ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ। ਆਪਾਂ ਤੁਹਾਡੇ ਨਾਲ ਪ੍ਰੋਫੈਸਰ ਨਰਿੰਜਨ ਤਸਨੀਮ ਦੁਆਰਾ ਲਿਖਿਆ ਇੱਕ ਬਹੁਤ ਹੀ ਵਧੀਆ ਨਾਵਲ ਇੱਕ ਹੋਰ ਨਵਾਂ ਸਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ ਸਵੇਰ ਅਤੇ ਦੁਪਹਿਰ ਭਾਗ ਆਪਾਂ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ ਤੇ ਅੱਜ ਆਪਾਂ ਹਾਜ਼ਰ ਹਾਂ ਇਸ ਦਾ ਭਾਗ ਸ਼ਾਮ ਲੈ ਕੇ, ਜਿਸ ਨੂੰ ਆਪਾਂ ਅੱਧ ਦੇ ਵਿੱਚ ਰੋਕਿਆ ਸੀ ਤੇ ਉਸ ਨੂੰ ਆਪਾਂ ਅੱਗੇ ਲਗਾਤਾਰ ਜਾਰੀ ਕਰਦੇ ਹਾਂ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਸ਼ਾਮ ਭਾਗ ਨੂੰ ਅੱਗੇ ਵੱਲ।
ਯਾਦ ਹੀ ਹੈ ਨਾ ਉਦੋਂ ਦੀ ਗੱਲ? ਹੋਣਾ ਕੀ ਸੀ, ਮੈਂ ਇੱਕ ਵਾਰ ਜਨਾਨਾ ਹਸਪਤਾਲ ਦੇ ਬਾਹਰ ਖੜਾ ਸੀ ਕਿ ਜਨਾਨੀ ਨੂੰ ਲਿਆਏ ਸਟ੍ਰੈਚਰ ਉੱਤੇ ਪਾ ਕੇ। ਉਹਦੇ ਨਾਲ ਪੰਜ ਸੱਤ ਬੰਦੇ ਸਨ ਤੇ ਦੋ ਤਿੰਨ ਤੀਵੀਆਂ। ਉਹ ਜਨਾਨੀ ਦਾ ਵੱਡਾ ਆਪਰੇਸ਼ਨ ਕਰਨਾ ਪੈਣਾ ਸੀ। ਡਾਕਟਰਾਂ ਨੇ ਖੂਨ ਦੇਣ ਲਈ ਕਿਹਾ। ਉਹਨਾਂ ਬੰਦਿਆਂ 'ਚੋਂ ਕੋਈ ਨਹੀਂ ਅੱਗੇ ਆਇਆ। ਬਸ ਇਹੋ ਕਹੀ ਜਾਣ, ਪੈਸੇ ਜਿੰਨੇ ਮਰਜ਼ੀ ਹੈ ਲੈ ਲਓ, ਖੂਨ ਨਹੀਂ ਅਸੀਂ ਦੇਣ ਜੋਗੇ। ਚੰਗੇ ਹੱਟੇ ਕੱਟੇ ਸਨ ਸਾਰੇ। ਨੋਟਾਂ ਦੀ ਥੱਬੀ ਹੱਥਾਂ ਵਿੱਚ ਫੜੀ ਖੜਾ ਸੀ ਇੱਕ ਜਣਾ। ਡਾਕਟਰਾਂ ਨੇ ਸਿਰ ਹਿਲਾ ਦਿੱਤਾ, ਖੂਨ ਦੀ ਲੋੜ ਏ, ਪੈਸੇ ਨਹੀਂ ਚਾਹੀਦੇ। ਫਿਰ ਦੋ ਤਿੰਨ ਬੰਦੇ ਇੱਧਰ ਨੂੰ ਆਏ ਜਿੱਥੇ ਦੋ ਤਿੰਨ ਰਿਕਸ਼ੇ ਖੜੇ ਸਨ। ਇੱਕ ਜਣਾ ਤਾਂ ਖੂਨ ਦੇਣ ਦਾ ਨਾਂ ਸੁਣ ਕੇ ਖਿਸਕ ਗਿਆ। ਦੂਜਾ ਜਣਾ ਬੁੱਢਾ ਸੀ ਬਹੁਤ ਹੀ। ਮੈਨੂੰ ਉਹ ਸੌ ਰੁਪਏ ਦਾ ਨੋਟ ਫੜਾਈ ਜਾਣ। ਮੈਂ ਕਿਹਾ, ਇਹ ਕੰਮ ਨਹੀਂ ਜੇ ਹੋਣਾ, ਖੂਨ ਵੇਚਣਾ ਨਹੀਂ ਮੈਂ। ਉਂਝ ਜੇ ਕਵੇਂ ਤਾਂ ਮੈਂ ਦੇ ਦਿੰਦਾ ਜਿੰਨਾ ਚਾਹੂੰ। ਬੰਦਾ ਬੰਦੇ ਦਾ ਦਾਰੂ ਨਾ ਹੋਊ ਤਾਂ ਕੌਣ ਹੋਊ? ਉਸ ਜਨਾਨੀ ਦੀਆਂ ਚੀਕਾਂ ਨਹੀਂ ਸਨ ਸੁਣੀਆਂ ਜਾਂਦੀਆਂ ਮੇਰੇ ਤੋਂ। ਉਹਨੂੰ ਜਦੋਂ ਅੰਦਰ ਲਿਜਾ ਰਹੇ ਸਨ ਤਾਂ ਉਸ ਦੀਆਂ ਅੱਖਾਂ ਵਿੱਚ ਕਿੰਨਾ ਦੁੱਖ ਸੀ। ਮੇਰੇ ਅੰਦਰ ਪਤਾ ਨਹੀਂ ਕੀ ਹੋਇਆ। ਅੱਗੇ ਹੋ ਕੇ ਮੈਂ ਕਿਹਾ, ਟੈਸਟ ਕਰਾ ਲਓ ਮੇਰਾ ਖੂਨ। ਪਰ ਟੈਸਟ ਕਰਨ ਦੀ ਲੋੜ ਨਹੀਂ ਸੀ। ਖੂਨ ਤਾਂ ਉਹਨਾਂ ਡਾਕਟਰਾਂ ਨੇ ਆਪਣੇ ਕੋਲੋਂ ਹੀ ਲਾਉਣਾ ਸੀ, ਪਰ ਖੂਨ ਦੇ ਬਦਲੇ ਖੂਨ ਮੰਗਦੇ ਸਨ ਉਹ, ਪੈਸੇ ਨਹੀਂ ਸਨ ਲੈਂਦੇ। ਮੈਨੂੰ ਲੈ ਗਏ ਉਹ ਇੱਕ ਕਮਰੇ ਵਿੱਚ ਤੇ ਲਟਾ ਦਿੱਤਾ ਇੱਕ ਤਖਤੇ ਉੱਤੇ। ਮੇਰੀ ਬਾਂਹ ਉੱਤੇ ਕੁਝ ਬੰਨ੍ਹ ਕੇ ਸੂਈ ਖੁਭੋ ਦਿੱਤੀ। ਨਾਲੀ ਵਿੱਚੋਂ ਲਾਲ-ਲਾਲ ਖੂਨ ਪਰੇ ਪਈ ਬੋਤਲ ਵਿੱਚ ਜਾਣ ਲੱਗ ਪਿਆ। ਮੈਂ ਅੱਖਾਂ ਬੰਦ ਕਰ ਲਈਆਂ। ਕੁਝ ਚਿਰ ਪਿੱਛੋਂ ਮੈਂ ਬਾਂਹ ਵਿੱਚੋਂ ਸੂਈ ਕੱਢ ਦਿੱਤੀ ਤੇ ਉਹਨਾਂ ਪੱਟੀ ਖੋਲ੍ਹ ਦਿੱਤੀ। ਫਿਰ ਮੈਂ ਉੱਠ ਕੇ ਬੈਠ ਗਿਆ। ਉਹਨਾਂ ਵਿੱਚੋਂ ਇੱਕ ਬੰਦਾ ਦੁੱਧ ਦਾ ਵੱਡਾ ਗਲਾਸ ਲਈ ਖੜਾ ਸੀ। ਦੁੱਧ ਮੈਂ ਹੌਲੀ-ਹੌਲੀ ਪੀਣ ਲੱਗ ਪਿਆ। ਉੱਥੇ ਲੇਟੇ-ਲੇਟੇ ਮੈਨੂੰ ਖਿਆਲ ਆਇਆ ਕਿ ਹੁਣ ਮੈਂ ਤਿੰਨ ਚਾਰ ਦਿਨ ਕੰਮ ਨਹੀਂ ਕਰ ਸਕਾਂਗਾ। ਘਰ ਦਾ ਕੰਮ ਕਿਵੇਂ ਚੱਲੇਗਾ? ਰੁਪਏ ਲੈ ਲੈਣੇ ਠੀਕ ਸਨ। ਫਿਰ ਮੈਨੂੰ ਖਿਆਲ ਆਇਆ ਕਿ ਜੇ ਰੁਪਏ ਲੈ ਲਏ ਤਾਂ ਸੇਵਾ ਕਾਹਦੀ? ਬੰਦਾ ਤਾਂ ਬੰਦੇ ਦਾ ਦਾਰੂ ਹੁੰਦਾ ਹੈ, ਪਰ ਘਰ ਦਾ ਗੁਜ਼ਾਰਾ ਤਾਂ ਚੱਲਣਾ ਚਾਹੀਦਾ ਹੈ। ਚੰਗਾ, ਜੇ ਉਹ ਫੇਰ ਕਹਿਣਗੇ ਤਾਂ ਮੈਂ ਕਹਿ ਦਿਆਂਗਾ ਥੋੜ੍ਹੇ ਦੇ ਦਿਓ, ਇੰਨੇ ਨਹੀਂ, ਆਪਾਂ ਕਮਾਈ ਨਹੀਂ ਕਰਨੀ, ਬਸ ਗੁਜ਼ਾਰੇ ਜੋਗੇ। ਦੁੱਧ ਪੀਣ ਤੋਂ ਪਿੱਛੋਂ ਮੈਂ ਤਖਤੇ ਤੋਂ ਥੱਲੇ ਉਤਰਿਆ, ਜੁੱਤੀ ਪਾਈ ਤੇ ਬਾਹਰ ਆ ਗਿਆ। ਉਹ ਸਾਰੇ ਜਣੇ ਆਪਰੇਸ਼ਨ ਵਾਲੇ ਕਮਰੇ ਕੋਲ ਖੜੇ ਸਨ। ਮੈਂ ਉਹਨਾਂ ਨੂੰ ਵੇਖ ਰਿਹਾ ਸੀ, ਪਰ ਉਹ ਮੇਰੇ ਵੱਲ ਨਹੀਂ ਸਨ ਵੇਖ ਰਹੇ। ਮੈਂ ਭੱਜੀ ਭੱਜੀ ਉਹਨਾਂ ਦੇ ਕੋਲ ਚਲਿਆ ਗਿਆ। ਓਨੇ ਚਿਰ ਵਿੱਚ ਇੱਕ ਨਰਸ ਅੰਦਰੋਂ ਨਿਕਲੀ ਤੇ ਕਹਿਣ ਲੱਗੀ, ਮੁਬਾਰਕਾਂ, ਲੜਕਾ ਹੋਇਆ ਏ। ਉਹ ਸਾਰੇ ਖੁਸ਼ ਹੋ ਗਏ। ਮੈਂ ਵੀ ਖੁਸ਼ ਹੋ ਗਿਆ। ਚੰਗਾ ਜੀ, ਮੇਰੇ ਵੱਲੋਂ ਵੀ ਵਧਾਈ ਤੁਹਾਨੂੰ, ਮੈਂ ਹੱਥ ਜੋੜਦੇ ਹੋਏ ਕਿਹਾ। ਉਹਨਾਂ ਵਿੱਚੋਂ ਇੱਕ ਜਣਾ ਮੂੰਹ ਵਿੱਚ ਕੁਝ ਬੋਲਿਆ, ਬਾਕੀ ਦੇ ਇੱਧਰ ਉੱਧਰ ਝਾਕਣ ਲੱਗ ਪਏ। ਮੈਂ ਉੱਥੋਂ ਮੁੜ ਆਇਆ।
ਅੰਦਰੋਂ ਮੈਂ ਖੁਸ਼ ਸਾਂ ਕਿ ਮੈਂ ਕਿਸੇ ਦੀ ਸੇਵਾ ਕਰ ਸਕਿਆ ਸਾਂ। ਰਿਕਸ਼ੇ ਦੇ ਕੋਲ ਆ ਕੇ ਮੈਨੂੰ ਚੱਕਰ ਜਿਹਾ ਆ ਗਿਆ। ਮੈਂ ਪਿਛਲੀ ਸੀਟ ਉੱਤੇ ਬਹਿ ਗਿਆ। ਕਈ ਜਣੇ ਪੁੱਛਣ ਆਏ ਚੱਲਣ ਲਈ, ਪਰ ਮੈਂ ਸਿਰ ਹਿਲਾ ਕੇ ਸਭ ਨੂੰ ਜਵਾਬ ਦੇ ਦਿੱਤਾ। ਅਖੀਰ ਮੈਂ ਚੱਲ ਪਿਆ ਘਰ ਨੂੰ ਹੌਲੀ ਹੌਲੀ। ਘਰ ਪਹੁੰਚਿਆ ਤਾਂ ਮੈਨੂੰ ਵੇਖ ਕੇ ਤਾਰੋ ਬਹੁਤ ਘਬਰਾ ਗਈ। ਮੈਂ ਉਸ ਨੂੰ ਹੌਸਲਾ ਦਿੱਤਾ। ਰੋਟੀ ਖਾ ਕੇ ਮੈਂ ਸੌਂ ਗਿਆ। ਫੇਰ ਉੱਠ ਚਾਹ ਪੀ ਕੇ ਮੈਂ ਕੁਝ ਦੇਰ ਗੱਲਾਂ ਕਰਦਾ ਰਿਹਾ। ਜਦੋਂ ਮੈਂ ਸਾਰੀ ਗੱਲ ਦੱਸੀ ਤਾਰੋ ਨੂੰ ਤਾਂ ਉਹ ਕਹਿਣ ਲੱਗੀ, ਦਿੱਤਾ ਕੀ ਏ ਉਹਨਾਂ? ਮੈਂ ਦੱਸ ਦਿੱਤਾ ਕਿ ਮੈਂ ਕੁਝ ਨਹੀਂ ਲਿੱਤਾ ਉਹਨਾਂ ਕੋਲੋਂ। ਪਹਿਲਾਂ ਤਾਂ ਉਹ ਮੇਰੇ ਵੱਲ ਤੱਕਦੀ ਰਹੀ, ਜਿਵੇਂ ਮੇਰੀ ਗੱਲ ਉੱਤੇ ਯਕੀਨ ਨਾ ਆ ਰਿਹਾ ਹੋਵੇ ਉਸ ਨੂੰ। ਫਿਰ ਉਹ ਚੁੰਨੀ ਮੂੰਹ ਵਿੱਚ ਦੇ ਕੇ ਰੋਣ ਲੱਗ ਪਈ। ਮੇਰੇ ਅੰਦਰ ਜਿਵੇਂ ਭੱਠੀ ਬਲ ਰਹੀ ਹੋਵੇ, ਮੇਰੀਆਂ ਪੁਰਪੜੀਆਂ ਭਖਣ ਲੱਗ ਪਈਆਂ। ਹੱਥਾਂ ਪੈਰਾਂ ਵਿੱਚੋਂ ਸੇਕ ਨਿਕਲਣ ਲੱਗ ਪਿਆ। ਉਹ ਮੈਨੂੰ ਭਾਵੇਂ ਜੋ ਮਰਜ਼ੀ ਹੈ ਕਹਿ ਲੈਂਦੀ, ਪਰ ਰੋਣ ਦਾ ਕੀ ਕੰਮ? ਮੇਰਾ ਅੰਦਰ ਸੜ ਗਿਆ। ਉਸ ਦਿਨ ਤਾਂ ਮੈਂ ਘਰ ਹੀ ਰਿਹਾ, ਪਰ ਅਗਲੇ ਦਿਨ ਸਵੇਰੇ ਛੇ ਵਜੇ ਮੈਂ ਸਟੇਸ਼ਨ ਉੱਤੇ ਪੁੱਜ ਗਿਆ, ਰੋਜ਼ ਵਾਂਗੂ। ਉਸ ਦਿਨ ਮੈਨੂੰ ਸਵਾਰੀ ਵੀ ਮਿਲੀ ਦੂਰ ਦੀ ਤੇ ਬਹੁਤੇ ਸਮਾਨ ਵਾਲੀ। ਰਿੜ੍ਹ ਪਿਆ ਕੰਮ ਦੁਬਾਰਾ। ਆ ਗਈ ਹੌਲੀ ਹੌਲੀ ਤਾਕਤ। ਆਪਾਂ ਨਹੀਂ ਕੀਤਾ ਕਦੇ ਹਿਰਖ ਇਸ ਗੱਲ ਦਾ। ਤਾਰੋ ਕਦੀ ਕਦੀ ਛੇੜਨ ਲੱਗ ਪੈਂਦੀ ਹੈ, ਹੁਣ ਨਹੀਂ ਕਦੇ ਖੂਨ ਦੇਣਾ ਕਿਸੇ ਸ਼ਹਿਰਨ ਨੂੰ। ਉਹ ਛੱਡ ਬੰਤਿਆ ਪੁਰਾਣੀਆਂ ਗੱਲਾਂ, ਕੀ ਪਿਆ ਇਹਨਾਂ ਗੱਲਾਂ ਵਿੱਚ। ਹੁਣ ਤੂੰ ਚੱਲ ਇੱਧਰ ਦੀ, ਸਿੱਧੀ ਘਰ ਨੂੰ ਜਾਂਦੀ ਹੈ ਇਹ ਸੜਕ। ਸਿੱਧੀ ਤਾਂ ਨਹੀਂ, ਦੋ ਤਿੰਨ ਮੋੜ ਕੱਟਣੇ ਪੈਣੇ ਐ, ਪਰ ਪੈਂਦੀ ਇਹੀ ਹੈ ਨੇੜੇ। ਇਹ ਕੌਣ ਖੜਾ ਹੈ ਸੜਕ ਵਿੱਚ? ਇਹਦੇ ਹੱਥ ਵਿੱਚ ਤਾਂ ਬੋਤਲ ਫੜੀ ਹੋਈ ਹੈ ਸ਼ਰਾਬ ਦੀ। ਚੁੱਪ ਕਰਕੇ ਲੰਘ ਜਾ ਇਹਦੇ ਕੋਲ ਦੀ। ਇਹੋ ਜਿਹੇ ਬੰਦੇ ਗਲ ਪੈ ਜਾਣ ਤਾਂ ਖਹਿੜਾ ਨਹੀਂ ਛੱਡਦੇ ਥੋੜੇ ਕੀਤਿਆਂ। ਇਹਨਾਂ ਕੋਲੋਂ ਦੂਰ ਹੀ ਰਹਿਣਾ ਚੰਗਾ। ਕਿਵੇਂ ਦੇਖ ਰਿਹਾ ਘੂਰ ਘੂਰ ਕੇ। ਤੂੰ ਆਪ ਵੀ ਤਾਂ ਹੌਲੀ ਕਰ ਲਈ ਹੈ ਰਿਕਸ਼ਾ। ਗੱਲ ਸੁਣ ਓਏ, ਇੱਧਰ ਆ। ਦੱਸੋ ਜੀ, ਕੀ ਗੱਲ ਹੈ? ਤੂੰ ਸਾਨੂੰ ਗੱਲ ਪੁੱਛਦਾ? ਤੂੰ ਜਾਣਦਾ ਨਹੀਂ ਅਸੀਂ ਕੌਣ ਆ? ਵੱਡੇ ਆਦਮੀ ਹੋ ਜੀ ਤੁਸੀਂ। ਮੈਂ ਕੋਈ ਮਾਮੂਲੀ ਆਦਮੀ ਨਹੀਂ, ਇੰਸਪੈਕਟਰ ਹਾਂ ਵੱਡਾ। ਚੰਗਾ ਜੀ, ਤੇ ਮੈਨੂੰ ਬਿਠਾਲ ਰਿਕਸ਼ਾ ਵਿੱਚ। ਬੈਠ ਜਾਓ ਜੀ। ਬੈਠ ਜਾ ਉਹਦੇ ਪੁੱਤਰਾ, ਬਾਂਹ ਫੜ ਕੇ ਬਿਠਾਲ। ਲੋ ਬੈਠ ਜਾਓ, ਗੁੱਸੇ ਕਿਉਂ ਹੁੰਦੇ ਹੋ ਐਵੇਂ? ਬਹੁਤਾ ਚਬੜ ਚਬੜ ਨਾ ਕਰ, ਸਿੱਧੀ ਤਰ੍ਹਾਂ ਚਲਾ ਰਿਕਸ਼ਾ। ਜਾਣਾ ਕਿੱਥੇ ਹੈ? ਕਿਤੇ ਵੀ ਜਾਣਾ ਹੋਏ ਤੂੰ ਚਲਾ ਰਿਕਸ਼ਾ। ਅਜੀਬ ਬੰਦਾ ਇਹ ਵੀ। ਮੈਂ ਸੋਚਿਆ ਕਿ ਬਹੁਤਾ ਖੇਬੜਨਾ ਇਸ ਨਾਲ। ਮੈਂ ਚੱਲ ਪਿਆ ਹੌਲੀ ਹੌਲੀ। ਅੱਗੇ ਰੇਲ ਦਾ ਪੁਲ ਸੀ। ਮੈਂ ਉਤਰ ਕੇ ਰਿਕਸ਼ਾ ਖਿੱਚਣ ਲੱਗ ਪਿਆ। ਉਹ ਬੋਤਲ ਵਿੱਚੋਂ ਘੁੱਟ ਭਰ ਲੈਂਦਾ ਸੀ ਕਦੀ ਕਦੀ। ਸ਼ਰਾਬ ਉਹਦੇ ਕੱਪੜਿਆਂ ਉੱਤੇ ਰੁੜ ਰਹੀ ਸੀ, ਪਰ ਉਹਨੂੰ ਬਹੁਤੀ ਸੁਰਤ ਨਹੀਂ ਸੀ ਆਪਣੀ। ਉਹਦੀ ਪੱਗ ਵੀ ਢਿੱਲੀ ਹੋਈ ਹੋਈ ਸੀ, ਹੁਣੇ ਲੱਥੀ ਕਿ ਲੱਥੀ। ਪੁਲ ਉੱਤੇ ਪਹੁੰਚ ਕੇ ਮੈਂ ਰਿਕਸ਼ਾ ਤੇ ਚੜ੍ਹਨ ਲੱਗਾ ਹੀ ਸੀ ਕਿ ਉਹ ਚੀਕਣ ਲੱਗ ਪਿਆ, ਇੱਧਰ ਕਿੱਧਰ ਲੈ ਆਇਆ ਤੂੰ? ਤੁਸੀਂ ਆਪ ਹੀ ਤਾਂ ਕਿਹਾ ਸੀ ਚੱਲਦਾ ਚੱਲ। ਓਏ ਮੈਂ ਤਾਂ ਜਾਣਾ ਹੈ ਮਾਡਲ ਟਾਊਨ। ਤੁਸੀਂ ਪਹਿਲਾਂ ਹੀ ਕਹਿ ਦਿੰਦੇ। ਚੁੱਪ ਕਰ ਜਾ, ਐ ਨਾ ਬੋਲੀ ਜਾ। ਮੈਂ ਚੁੱਪ ਕਰ ਗਿਆ।
ਕੋਈ ਹੋਰ ਵੇਲਾ ਹੁੰਦਾ ਤਾਂ ਮੈਂ ਵੀ ਦੋ ਚਾਰ ਸੁਣਾ ਦੇਣੀਆਂ ਸਨ। ਇਸ ਤਰ੍ਹਾਂ ਦੇ ਬੰਦੇ ਨੂੰ ਕੋਈ ਕਵੇ ਤਾਂ ਕੀ, ਆਪਣੀ ਤਾਂ ਹੋਸ਼ ਹੀ ਨਹੀਂ ਇਸ ਨੂੰ। ਪੱਗ ਲੱਥ ਕੇ ਗਲ ਵਿੱਚ ਪੈਣ ਵਾਲੀ ਹੈ। ਅੱਖਾਂ ਕਿਵੇਂ ਬੰਦ ਕੀਤੀਆਂ ਹੋਈਆਂ ਸੂ। ਬ੍ਰੇਕਾਂ ਮਾਰਾਂ ਨਾ ਜਰਾ ਤਾਂ ਉਹ ਪਵੇ ਜਾ ਕੇ ਮੁੱਧੜੇ ਮੂੰਹ। ਵੱਡਾ ਇੰਸਪੈਕਟਰ ਬਣਦਾ ਫਿਰਦਾ। ਕਈ ਵੇਖੇ ਨੇ ਇਹੋ ਜਿਹੇ। ਓਏ ਰੋਕ ਇੱਥੇ, ਕੀ ਗੱਲ ਹੈ? ਪਿਸ਼ਾਬ ਕਰਨਾ ਹੈ, ਹੋਰ ਕੀ ਗੱਲ ਹੈ? ਲਓ ਕਰ ਲਵੋ ਉੱਤਰ ਕੇ। ਓਏ ਉਤਾਰ ਥੱਲੇ, ਲਓ ਇੱਥੇ ਕਰ ਲਵੋ। ਤੂੰ ਕਿੱਥੇ ਚੱਲਿਆ ਹੈ? ਇੱਥੇ ਖੜਾ ਹਾਂ ਮੈਂ, ਜਾਣਾ ਕਿੱਥੇ? ਤੂੰ ਮੇਰੇ ਕੋਲ ਖਲੋ। ਪਤਾ ਲੱਗ ਗਿਆ ਇੱਕ ਵਾਰ ਕਿ ਵਾਰ-ਵਾਰ ਦੱਸੀ ਜਾਂਦਾ ਇੱਕੋ ਗੱਲ। ਬਾਜ਼ੇ ਬੰਦੇ ਵੀ ਲੇਂਜ਼ ਹੁੰਦੇ ਆ, ਇੱਕ ਵਾਰ ਮਗਰ ਪੈ ਜਾਣ ਤਾਂ ਖਹਿੜਾ ਹੀ ਨਹੀਂ ਛੱਡਦੇ। ਤੂੰ ਕੌਣ? ਮੈਂ ਖਾਮਖਾ, ਹੋਰ ਕੀ, ਐਵੇਂ ਰੋਅਬ ਹੀ ਪਾਈ ਜਾਣਗੇ ਗੱਲ-ਗੱਲ ਤੇ। ਉਂਝ ਬੰਦਾ ਤੂੰ ਮਾੜਾ ਨਹੀਂ। ਉਸਨੇ ਮੈਨੂੰ ਧੋਖਾ ਦਿੱਤਾ ਹੈ। ਕਿਹਨੇ ਜੀ? ਉਸੇ ਕਾਰਖਾਨੇ ਵਾਲੇ ਨੇ। ਕੀ ਗੱਲ ਹੋਈ ਹੈ ਜੀ? ਪੰਜ ਸੌ ਕਹਿ ਕੇ ਤਿੰਨ ਸੌ ਦੇ ਦਿੱਤੇ। ਇਹ ਤਾਂ ਬੜੀ ਮਾੜੀ ਗੱਲ ਹੈ। ਫਿਕਰ ਨਾ ਕਰ, ਮੈਂ ਸਿੱਧਾ ਕਰ ਦਿਆਂਗਾ। ਊਂ ਤਾਂ ਤਿੰਨ ਸੌ ਹੀ ਬੜਾ ਹੈ। ਓਏ ਤੂੰ ਕਿਉਂ ਪੁੱਛਦਾ ਇਹ ਗੱਲਾਂ? ਮੈਂ ਕਦੋਂ ਪੁੱਛਦਾ ਸੀ? ਚੁੱਪ ਕਰਕੇ ਚਲਾਈ ਜਾ ਰਿਕਸ਼ਾ। ਚੰਗਾ ਜੀ। ਮੈਨੂੰ ਬਹੁਤ ਗੁੱਸਾ ਆ ਗਿਆ। ਮੈਂ ਕਦੀ ਕਿਸੇ ਦੀ ਈਨ ਨਹੀਂ ਮੰਨੀ। ਜੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਹੀ ਸੁਣਨੀਆਂ ਸਨ ਤਾਂ ਆਪਾਂ ਹੋਰ ਨਾ ਕੋਈ ਕੰਮ ਕਰ ਲੈਂਦੇ, ਗੁਲਾਮੀ ਵਾਲਾ ਪਿੰਡ ਹੀ ਰਹੀ ਜਾਂਦੇ। ਕਦੀ ਕਦੀ ਸਰਦਾਰਾਂ ਦੀਆਂ ਘੁਰਕੀਆਂ ਸਹਾਰ ਲੈਂਦੇ ਤੇ ਮੌਜਾਂ ਕਰੀ ਜਾਂਦੇ। ਮੌਜਾਂ ਤਾਂ ਕੀ ਕਰਨੀਆਂ ਸੀ, ਬਸ ਡੰਗ ਟਪਾਈ ਜਾਂਦੇ। ਇਸੇ ਪਿੱਛੇ ਤਾਂ ਆਪਣਾ ਕੰਮ ਕੀਤਾ ਕਿ ਕਿਸੇ ਦਾ ਦਬਾਅ ਨਹੀਂ ਝੱਲਣਾ, ਕਿਸੇ ਨੂੰ ਵਾਧੂ ਕੁਝ ਕਹਿਣਾ ਨਹੀਂ ਤੇ ਕਿਸੇ ਕੋਲੋਂ ਵਾਧੂ ਕੁਝ ਸੁਣਨਾ ਨਹੀਂ। ਉੱਤਰ ਜਾਓ ਸਰਦਾਰ ਜੀ। ਇਹ ਤਾਂ ਨਹੀਂ ਉਹ ਗਲੀ, ਭਾਵੇਂ ਕੋਈ ਹੋਵੇ, ਤੁਸੀਂ ਉੱਤਰ ਜਾਓ ਹੁਣ। ਚੱਲ ਖਾਂ ਅੱਗੇ ਹੋਰ ਥੋੜ੍ਹਾ ਜਿਹਾ। ਨਹੀਂ, ਉੱਤਰ ਜਾਓ ਤੁਸੀਂ। ਮੈਂ ਕਿਹਾ, ਵੀਰ ਮੇਰਿਆ ਗੁੱਸਾ ਨਹੀਂ ਕਰੀਦਾ, ਐ ਲੈ ਫੜ, ਤੂੰ ਵੀ ਪੀ ਘੁੱਟ। ਮੈਂ ਨਹੀਂ ਪੀਂਦਾ ਹੁੰਦਾ। ਅੱਜ ਤਾਂ ਜ਼ਰੂਰ ਪੀ, ਅੱਜ ਨਵਾਂ ਸਾਲ ਚੜ੍ਹਿਆ ਏ। ਚੜ੍ਹਿਆ ਹੋਏਗਾ, ਮੈਨੂੰ ਕੀ। ਓਏ ਸਾਰਿਆਂ ਲਈ ਚੜ੍ਹਿਆ ਏ, ਲੈ ਫੜ ਪੀ ਡੀਕ ਲਾ ਕੇ। ਉਹਨੇ ਬਦੋ ਬਦੀ ਮੇਰੇ ਮੂੰਹ ਨੂੰ ਲਾ ਦਿੱਤੀ। ਜਦੋਂ ਦਾ ਉਹਨੇ ਵੀਰ ਮੇਰਿਆ ਕਿਹਾ ਸੀ, ਮੇਰਾ ਗੁੱਸਾ ਘਟ ਗਿਆ ਸੀ। ਪਹਿਲਾਂ ਕਦੀ-ਕਦੀ ਪੀ ਲਈਦੀ ਸੀ, ਪਰ ਹੁਣ ਤਾਂ ਚਿਰ ਹੋ ਗਿਆ ਹੱਥ ਲਾਇਆਂ। ਆਪਣੇ ਸਾਲੇ ਦੇ ਮੁੰਡੇ ਦੇ ਮੰਗਣੇ ਤੇ ਪੀਤੀ ਸੀ, ਪਰ ਫੇਰ ਨਹੀਂ ਪੀਤੀ। ਇੱਕ ਵਾਰੀ ਬਹੁਤ ਹੀ ਭਿੱਜ ਗਿਆ ਸੀ ਮੈਂ ਮੀਂਹ ਵਿੱਚ। ਘਰ ਮੁੜਦਿਆਂ ਹੋਇਆਂ ਇੱਕ ਪਊਆ ਲੈ ਲਿਆ ਮੈਂ। ਵੇਖਦਿਆਂ ਸਾਰ ਹੀ ਤਾਰੋ ਚੀਕਣ ਲੱਗ ਪਈ। ਅਖੇ ਘਰ ਵਿੱਚ ਤਾਂ ਟੁੱਕਰ ਨਹੀਂ ਖਾਣ ਨੂੰ ਤੇ ਬੋਤਲਾਂ ਪੀਂਦਾ ਫਿਰਦਾ। ਚੁੱਪ ਕਰਕੇ ਰੱਖ ਦਿੱਤੀ ਮੈਂ ਪਰੇ। ਸਵੇਰੇ ਉਹ ਪਊਆ ਮੈਂ ਉਸ ਦੁਕਾਨ ਉੱਤੇ ਵਾਪਸ ਕਰ ਦਿੱਤਾ। ਚਾਰ ਆਨੇ ਕੱਟ ਲਏ ਉਸਨੇ। ਆਪਾਂ ਤਾਂ ਉਸ ਦੀ ਵਾਸਨਾ ਵੀ ਨਹੀਂ ਸੀ ਲੀਤੀ ਤੇ ਉਸਨੇ ਚਾਰ ਆਨੇ ਕੱਟ ਲਏ ਸੀ। ਚੱਲ ਹੋਊ, ਉਹਦਾ ਬਣ ਜਾਏ ਕੁਝ। ਰੱਖ ਆਪਣੇ ਕੋਲ ਹੀ ਸਾਰੀ, ਇਹ ਤਾਂ ਦੋ ਤਿੰਨ ਸਟਾਂਕਾਂ ਪਈ ਏ ਹਾਲੀ। ਉਹ ਫੇਰ ਕੀ ਹੋਇਆ, ਰੱਖ ਲੈ ਆਪਣੇ ਕੋਲ। ਨਹੀਂ ਜੀ, ਤੁਸੀਂ ਪੀ ਲਵੋ ਇਹ, ਮੈਂ ਨਹੀਂ ਪੀਣੀ ਹੋਰ, ਮੈਂ ਨਹੀਂ ਪੀਣੀ ਹੋਰ ਸੱਜਣਵਾ, ਮੈਂ ਨਹੀਂ ਪੀਣੀ ਹੋਰ।
ਮੇਰਾ ਹਾਸਾ ਨਿਕਲ ਗਿਆ। ਉਹ ਹੱਥ ਉਤਾਂਹ ਚੱਕ ਕੇ ਦੂਸਰਾ ਲੱਕ ਉੱਤੇ ਰੱਖ ਕੇ ਨੱਚਣ ਲੱਗ ਪਿਆ। ਉਹ ਰਿਕਸ਼ਾ ਤੋਂ ਥੋੜ੍ਹੀ ਦੂਰ ਤੀਕ ਨੱਚਦਾ ਚਲਿਆ ਗਿਆ। ਮੈਂ ਉੱਥੇ ਹੀ ਬੈਠਾ ਉਸ ਵੱਲ ਵੇਖ ਕੇ ਹੱਸਦਾ ਰਿਹਾ। ਸ਼ਰਾਬ ਮੇਰੇ ਸਿਰ ਨੂੰ ਚੜ੍ਹਦੀ ਜਾ ਰਹੀ ਸੀ। ਮੇਰੀਆਂ ਆਂਦਰਾਂ ਵਿੱਚ ਅੱਗ ਜਿਹੀ ਲੱਗ ਰਹੀ ਸੀ। ਮੈਂ ਬੋਤਲ ਵਗਾਹ ਮਾਰੀ। ਫਿਰ ਮੈਨੂੰ ਅਫਸੋਸ ਹੋਣ ਲੱਗਾ ਬੋਤਲ ਤੋੜਨ ਦਾ। ਕਿਸੇ ਕੰਮ ਹੀ ਆ ਜਾਂਦੀ। ਚੱਲ ਕਿਸ ਕੰਮ ਆਉਣੀ ਸੀ? ਮਿੱਟੀ ਦਾ ਤੇਲ ਤਾਂ ਉਂਝ ਨਹੀਂ ਮਿਲਦਾ। ਜੇ ਮਿਲੇ ਵੀ ਤਾਂ ਆਪਾਂ ਇੱਕ ਬੋਤਲ ਹੀ ਲਿਆਉਣੀ ਹੁੰਦੀ ਹੈ। ਉਹਦੇ ਲਈ ਤਾਂ ਅੱਗੇ ਹੀ ਲੱਗੀ ਹੋਈ ਹੈ ਇੱਕ ਬੋਤਲ, ਫੇਰ ਕੀ ਕਰਨੀ ਸੀ ਹੋਰ? ਚੰਗਾ ਹੋਇਆ ਜੋ ਟੁੱਟ ਗਈ। ਬੈਠੋ ਜੀ ਸਰਦਾਰ ਜੀ, ਚੱਲੀਏ ਹੁਣ। ਚੱਲੀਏ? ਹਾਂਜੀ। ਚੱਲ ਫਿਰ ਮਾਡਲ ਟਾਊਨ, ਉੱਥੇ ਤਾਂ ਅੱਪੜ ਗਏ ਹਾਂ। ਉਹ ਰਿਕਸ਼ੇ ਤੋਂ ਉਤਰਿਆ ਤੇ ਸਾਹਮਣੇ ਘਰ ਦਾ ਬੂਹਾ ਖੋਲ੍ਹ ਕੇ ਅੰਦਰ ਚਲਿਆ ਗਿਆ। ਅੰਦਰ ਜਾ ਕੇ ਉਸਨੇ ਟੱਲੀ ਵਜਾਈ। ਕਿਸੇ ਨੇ ਦਰਵਾਜ਼ਾ ਖੋਲ੍ਹਿਆ। ਉਹ ਕੁਝ ਬੁੜਬੁੜ ਕਰਦਾ ਹੋਇਆ ਅੰਦਰ ਚਲਾ ਗਿਆ। ਮੈਂ ਉੱਥੇ ਖੜ੍ਹਾ ਉਡੀਕਦਾ ਰਿਹਾ ਉਸ ਨੂੰ। ਉਹ ਛੇਤੀ ਨਾਲ ਹੀ ਉਤਰ ਗਿਆ ਸੀ ਰਿਕਸ਼ਾ ਵਿੱਚੋਂ। ਬਾਹਰ ਦਾ ਲੱਕੜ ਦਾ ਗੇਟ ਖੋਲ੍ਹ ਕੇ ਉਹ ਛੇਤੀ ਨਾਲ ਅਗਾਂਹ ਹੋ ਗਿਆ ਸੀ ਤੇ ਫਿਰ ਅੰਦਰ ਦਾ ਦਰਵਾਜ਼ਾ ਖੁੱਲ੍ਹਦਿਆਂ ਹੀ ਉਹ ਲੋਪ ਹੋ ਗਿਆ ਸੀ। ਥੋੜ੍ਹੀ ਦੇਰ ਮੈਂ ਇਸ ਆਸ ਵਿੱਚ ਉੱਥੇ ਹੀ ਖੜ੍ਹਾ ਰਿਹਾ ਕਿ ਅੰਦਰੋਂ ਕਿਸੇ ਦੇ ਹੱਥ ਪੈਸੇ ਘੱਲੇਗਾ। ਮੈਂ ਅੱਗੇ ਵਧ ਕੇ ਬੂਹਾ ਖੜਕਾਉਣ ਬਾਰੇ ਸੋਚਿਆ, ਪੈਸੇ ਕਿਉਂ ਛੱਡੇ ਜਾਣ ਆਪਣੇ। ਮੈਂ ਦੋ ਤਿੰਨ ਵਾਰ ਅੰਦਰਲਾ ਬੂਹਾ ਖੜਕਾਇਆ, ਕੋਈ ਆਵਾਜ਼ ਨਾ ਆਈ ਕਿਸੇ ਵੀ ਪਾਸੋਂ। ਫਿਰ ਮੈਂ ਜ਼ੋਰ-ਜ਼ੋਰ ਦੀ ਦਰਵਾਜ਼ਾ ਭੰਨਿਆ, ਕੋਈ ਹਿਲਜੁਲ ਨਾ ਹੋਈ। ਇੰਨੇ ਵਿੱਚ ਇੱਕ ਕੁੱਤਾ ਪਤਾ ਨਹੀਂ ਕਿੱਥੋਂ ਬਾਹਰ ਦੇ ਗੇਟ ਵਿੱਚੋਂ ਅੰਦਰ ਆਣ ਵੜਿਆ। ਉਹ ਭੌਂਕਦਾ ਹੋਇਆ ਮੇਰੇ ਵੱਲ ਆ ਰਿਹਾ ਸੀ। ਮੈਂ ਜੁੱਤੀ ਲਾਹ ਕੇ ਹੱਥ ਵਿੱਚ ਫੜ ਲਈ ਤੇ ਉਸ ਨੂੰ ਡਰਾਇਆ। ਉਹ ਭੌਂਕੀ ਗਿਆ। ਜੁੱਤੀ ਮੈਂ ਉਸ ਵੱਲ ਵਗਾਹ ਮਾਰੀ। ਉਹਨੂੰ ਵੱਜੀ ਤਾਂ ਨਾ, ਪਰ ਉਹ ਪਰੇ ਹਟ ਗਿਆ। ਮੈਂ ਛੇਤੀ ਨਾਲ ਬਾਹਰ ਆ ਗਿਆ। ਜੁੱਤੀ ਨਾ ਲੱਭੀ ਕਿੰਨੀ ਦੇਰ। ਉਹ ਥੋੜ੍ਹੀ ਦੂਰ ਖੜ੍ਹਾ ਹੋ ਕੇ ਭੌਂਕਦਾ ਰਿਹਾ। ਆਖਰ ਲੱਭ ਪਈ ਜੁੱਤੀ। ਮੈਂ ਚੁੱਪ ਕਰਕੇ ਰਿਕਸ਼ੇ ਉੱਤੇ ਆ ਬੈਠਾ ਤੇ ਚੱਲ ਪਿਆ ਬਾਹਰਲੀ ਸੜਕ ਵੱਲ। ਉਸ ਬੰਦੇ ਨੇ ਠੀਕ ਨਹੀਂ ਸੀ ਕੀਤਾ ਮੇਰੇ ਨਾਲ। ਇੰਨਾ ਵਕਤ ਵੀ ਬਰਬਾਦ ਹੋਇਆ, ਪਰ ਹੱਥ ਵੀ ਕੁਝ ਨਾ ਆਇਆ। ਅੱਗੋਂ ਮੈਂ ਸੱਜੇ ਹੱਥ ਨੂੰ ਮੁੜ ਗਿਆ। ਖਾਲੀ ਸੀ ਉਹ ਸੜਕ। ਦਿਨ ਵੇਲੇ ਵੀ ਖਾਲੀ ਹੁੰਦੀ ਏ ਉਹ ਸੜਕ, ਰਾਤ ਨੂੰ ਕਿਹਨੇ ਆਉਣਾ ਸੀ ਉੱਧਰ। ਅੱਗੋਂ ਫਾਟਕ ਵੀ ਖੁੱਲ੍ਹਾ ਸੀ। ਚਿੱਟੀ ਬੱਤੀ ਲਿਸ਼ਕ ਰਹੀ ਸੀ ਦੋਹੀਂ ਪਾਸੇ। ਜਾ ਰਿਹਾ ਸੀ ਮੈਂ ਅੱਗੇ ਹੀ ਅੱਗੇ। ਫਾਟਕ ਵੀ ਲੰਘ ਗਿਆ। ਅੱਗੋਂ ਮੇਰਾ ਰਿਕਸ਼ਾ ਡੱਕੇ ਡੋਲੇ ਖਾਣ ਲੱਗ ਪਿਆ। ਟੁੱਟੀ ਹੋਈ ਸੀ ਸੜਕ ਥਾਂ ਥਾਂ ਤੋਂ। ਪੱਥਰ ਹੀ ਪੱਥਰ ਖਿਲਰੇ ਹੋਏ ਸਨ ਚਾਰੇ ਪਾਸੇ। ਉਦੋਂ ਵੀ ਇਸੇ ਤਰ੍ਹਾਂ ਖਿਲਰੇ ਹੋਏ ਸਨ ਪੱਥਰ, ਜਦੋਂ ਅਸੀਂ ਲਾਹੌਰ ਦੇ ਪਾਰਲੇ ਪਿੰਡਾਂ ਵਿੱਚੋਂ ਆਏ ਸੀ। ਇੱਥੇ ਕਿੰਨੇ ਮਹੀਨੇ ਰਹਿਣਾ ਪਿਆ ਸੀ ਕੈਂਪ ਵਿੱਚ। ਕਿਲ੍ਹੇ ਦੇ ਬਾਹਰ-ਬਾਹਰ ਹੀ ਲੱਗਾ ਹੋਇਆ ਸੀ ਕੈਂਪਾਂ ਦਾ ਮੇਲਾ। ਆਪਾਂ ਵੀ ਚਲੇ ਗਏ ਇੱਕ ਵਿੱਚ। ਕੰਬਲ ਅਤੇ ਰਜਾਈਆਂ ਮਿਲ ਗਈਆਂ, ਰੋਟੀ ਮਿਲ ਜਾਂਦੀ ਸੀ ਪੱਕੀ ਪਕਾਈ। ਛੋਟਾ ਹੀ ਸੀ ਮੈਂ ਉਦੋਂ, ਕਈ ਗੱਲਾਂ ਭੁੱਲ ਗਈਆਂ ਹੁਣ। ਫਿਰ ਸਾਡਾ ਬਾਪੂ ਉਸ ਪਿੰਡ ਜਾ ਵਸਿਆ। ਬੜਾ ਕੰਮ ਸੀ ਉੱਥੇ, ਰੱਜ ਕੇ ਰੋਟੀ ਮਿਲ ਜਾਂਦੀ ਸੀ। ਕੁਝ ਵਰ੍ਹੇ ਚੰਗੇ ਬੀਤ ਗਏ। ਫਿਰ ਪਤਾ ਨਹੀਂ ਕੀ ਹੋਇਆ, ਜ਼ਮੀਨਾਂ ਵਾਲਿਆਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉੱਥੇ ਰਹਿਣਾ ਔਖਾ ਹੋ ਗਿਆ। ਅਖੀਰ ਬਾਪੂ ਦੀ ਜਾਨ ਲੈ ਲਈ ਉਹਨਾਂ।
ਘੁਲ ਘੁਲ ਕੇ ਮਰ ਗਿਆ ਉਹ। ਮੈਂ ਵੀ ਮਰ ਜਾਣਾ ਸੀ ਉੱਥੇ ਹੀ, ਜੇ ਮੈਂ ਇੱਥੇ ਨਾ ਆ ਜਾਂਦਾ। ਇੱਥੇ ਆ ਕੇ ਵੀ ਕਿਹੜਾ ਸੁੱਖ ਮਿਲਿਆ ਬੰਤਿਆ? ਕਿੱਥੋਂ ਆ ਜਾਊ ਸੁੱਖ ਸਾਡੇ ਲਈ? ਹੋਰ ਥੋੜ੍ਹੇ ਆ ਸੁੱਖ ਭੋਗਣ ਨੂੰ। ਸਾਡਾ ਤਾਂ ਇਹੋ ਹਾਲ ਰਹਿਣਾ ਹੈ, ਭਾਵੇਂ ਹੋਵੇ ਪਿੰਡ ਤੇ ਭਾਵੇਂ ਹੋਵੇ ਸ਼ਹਿਰ। ਐਵੇਂ ਕਿਉਂ ਯਵਕੀਆਂ ਲੈਂਦਾ ਹੈ ਬੰਤਿਆ? ਤੂੰ ਹੁਣ ਕਰ ਵੀ ਕੀ ਸਕਦਾ ਹੈ? ਹੁਣ ਤਾਂ ਇਹੋ ਕੁਝ ਰਹਿ ਗਿਆ ਤੇਰੇ ਜੋਗਾ। ਕੰਮ ਕੋਈ ਵੀ ਹੋਵੇ ਬੰਤਿਆ, ਆਪਾਂ ਨਹੀਂ ਡਰਦੇ, ਪਰ ਢਿੱਡ ਭਰ ਕੇ ਰੋਟੀ ਤਾਂ ਮਿਲਣੀ ਚਾਹੀਦੀ ਹੈ। ਇਹ ਤਾਂ ਨਹੀਂ ਨਾ ਠੀਕ ਕਿ ਦਿਨ ਰਾਤ ਹੱਡ ਵੀ ਭੰਨੀਏ ਤੇ ਫੇਰ ਵੀ ਹੌਂਕੇ ਭਰਦੇ ਰਹੀਏ। ਇਨਸਾਫ ਤਾਂ ਨਹੀਂ ਨਾ ਇਹ। ਆਪਾਂ ਰਾਜ ਤਾਂ ਨਹੀਂ ਮੰਗਦੇ, ਆਪਣਾ ਹੱਕ ਮੰਗਦੇ ਹਾਂ। ਉਹ ਵੀ ਨਹੀਂ ਮਿਲਦਾ ਇਸ ਦੁਨੀਆ ਵਿੱਚ। ਕੀ ਕਰੀਏ, ਕਿੱਥੇ ਜਾਈਏ, ਕਿਸ ਨੂੰ ਸੁਣਾਈਏ ਆਪਣੀ ਬਿਪਤਾ? ਕੋਈ ਨਹੀਂ ਸੁਣਦਾ ਸਾਡੀ ਤਾਂ। ਲੈ, ਉਹ ਅੰਦਰ ਜਾ ਵੜਿਆ ਪੈਸੇ ਮਾਰ ਕੇ। ਬੂਹਾ ਖੜਕਾਇਆ ਤਾਂ ਕੁੱਤੇ ਭੌਂਕਣ ਲੱਗ ਪਏ। ਕੀ ਕਰੇ ਬੰਦਾ, ਕਿੱਥੇ ਜਾਵੇ? ਜਿੰਨਾ ਚਿਰ ਰੋਵੇ ਨਾ, ਮਾਂ ਵੀ ਦੁੱਧ ਨਹੀਂ ਪਿਆਉਂਦੀ ਬਾਲ ਨੂੰ। ਆਪਾਂ ਰੋਂਦੇ ਵੀ ਆਂ ਤਦ ਵੀ ਕੋਈ ਨਹੀਂ ਰੋਂਦਾ ਸਾਨੂੰ, ਸਗੋਂ ਹੱਸਦੇ ਨੇ ਸਾਨੂੰ ਰੋਂਦਿਆਂ ਵੇਖ ਕੇ। ਚੰਗਾ ਭਾਈ, ਰਾਜੀ ਰਹੋ, ਹੱਸਦੇ ਵਸਦੇ ਰਹੋ, ਗੁਰੂ ਦੀ ਨਗਰੀ ਆਬਾਦ ਰਹੇ। ਆਪੇ ਸੁਣੀ ਜਾਊ ਸਾਡੀ। ਨੀਲੀ ਛਤਰੀ ਵਾਲਾ ਤਾਂ ਵੇਂਹਦਾ ਹੀ ਹੈ ਨਾ ਆਪਣੀਆਂ ਅੱਖਾਂ ਨਾਲ, ਉਹਨੂੰ ਤਾਂ ਸਭ ਕੁਝ ਦੀਂਹਦਾ ਏ। ਉਹਦੇ ਤਾਂ ਕੰਨ ਸਭ ਕੁਝ ਸੁਣਦੇ ਐ। ਕਿਹੜੀ ਗੱਲ ਲੁਕੀ ਹੋਈ ਐ ਉਸ ਤੋਂ? ਫੇਰ ਉਹੀ ਗੱਲ ਬੰਤਿਆ, ਲੱਗ ਪਿਆ ਨਾ ਉਹੀ ਰੋਣਾ ਰੋਣ। ਕੱਢ ਆਪਣੀ ਤਕਦੀਰ ਨੂੰ ਦੋ ਚਾਰ ਗਾਲਾਂ, ਲੈ ਨਾਂ ਰੱਬ ਦਾ, ਖਾ ਰੁੱਖੀ ਮਿੱਸੀ ਤੇ ਪੀ ਠੰਡਾ ਪਾਣੀ। ਪਰ ਅੱਗੇ ਪਹੁੰਚ ਕੇ ਰਿਕਸ਼ਾ ਆਪਣੇ ਆਪ ਰੁਕ ਗਿਆ, ਜਿਵੇਂ ਉਹਨੂੰ ਪਤਾ ਲੱਗ ਗਿਆ ਹੋਵੇ ਕਿ ਘਰੇ ਅੱਪੜ ਗਏ ਆਂ। ਬਾਹਰਲਾ ਬੂਹਾ ਮੈਂ ਹੌਲੀ ਜਿਹੀ ਖੜਕਾਇਆ। ਭਲੀ ਲੋਕ ਆ ਗਈ ਅੰਦਰੋਂ ਉੱਠ ਕੇ। ਪਹਿਲਾਂ ਉਸਨੇ ਬੂਹੇ ਦੀਆਂ ਝੀਤਾਂ ਵਿੱਚੋਂ ਬਾਹਰ ਵੇਖਿਆ, ਫਿਰ ਉਸਨੇ ਬੂਹਾ ਖੋਲ੍ਹ ਦਿੱਤਾ। ਰੋਜ਼ ਵਾਂਗੂ ਮੈਂ ਰਿਕਸ਼ੇ ਦਾ ਅਗਲਾ ਪਹੀਆ ਚੁੱਕ ਕੇ ਥੜੇ ਉੱਤੇ ਰੱਖ ਦਿੱਤਾ ਤੇ ਆਪ ਪਿਛਲੇ ਪਾਸੇ ਚਲਿਆ ਗਿਆ। ਉਹਨੇ ਹੈਂਡਲ ਫੜ ਲਿਆ। ਮੈਂ ਰਿਕਸ਼ਾ ਉੱਪਰ ਚੁੱਕਿਆ ਤੇ ਉਹ ਰਿਕਸ਼ੇ ਨੂੰ ਰੇੜ੍ਹਦੀ ਹੋਈ ਅੱਗੇ ਨੂੰ ਲੈ ਗਈ। ਫਿਰ ਮੈਂ ਥੜਾ ਚੜ੍ਹ ਕੇ ਬੂਹਾ ਬੰਦ ਕਰ ਦਿੱਤਾ। ਅੰਦਰ ਦੋਵੇਂ ਕੁੜੀਆਂ ਸੁੱਤੀਆਂ ਹੋਈਆਂ ਸਨ, ਪਰ ਫੁੰਮਣ ਜਾਗ ਰਿਹਾ ਸੀ। ਉਹ ਰਜਾਈ ਵਿੱਚੋਂ ਨਿਕਲ ਕੇ ਮੰਜੀ ਤੋਂ ਥੱਲੇ ਉਤਰ ਆਇਆ। ਤਾਰੋ ਰੋਟੀ ਪਾਉਣ ਲੱਗ ਪਈ। ਮੈਂ ਬਾਹਰ ਵਿਹੜੇ ਵਿੱਚ ਪੰਪ ਉੱਤੇ ਹੱਥ ਮੂੰਹ ਧੋਣ ਚਲਿਆ ਗਿਆ। ਉਸ ਹਵੇਲੀ ਵਰਗੇ ਪੁਰਾਣੇ ਮਕਾਨ ਵਿੱਚ ਤਿੰਨ ਹੋਰ ਜਣਿਆਂ ਦੇ ਟੱਬਰ ਰਹਿੰਦੇ ਸਨ। ਦੋ ਜਣੇ ਤਾਂ ਜਵਾਲਾ ਫਲੋਰ ਮਿਲ ਵਿੱਚ ਕੰਮ ਕਰਦੇ ਸਨ ਤੇ ਇੱਕ ਜਣਾ ਲਾਗਲੇ ਸਕੂਲ ਵਿੱਚ ਚਪੜਾਸੀ ਸੀ। ਉਹ ਸਭ ਛੇਤੀ ਰੋਟੀ ਖਾ ਕੇ ਅੰਦਰ ਵੜ ਜਾਂਦੇ ਸਨ। ਇੱਕ ਮੈਂ ਹੀ ਦੇਰ ਨਾਲ ਆਉਂਦਾ ਸੀ ਘਰ ਤੇ ਸਵੇਰੇ ਵੀ ਛੇਤੀ ਨਿਕਲ ਜਾਂਦਾ ਸੀ। ਹੱਥ ਮੂੰਹ ਧੋ ਕੇ ਮੈਂ ਕਮਰੇ ਵਿੱਚ ਆ ਗਿਆ ਤੇ ਤਾਰੋ ਦੇ ਹੱਥੋਂ ਥਾਲੀ ਫੜ ਲਈ। ਚਾਰ ਰੋਟੀਆਂ ਸਨ ਤੇ ਦਾਲ ਸੀ ਮਾਂਹ ਦੀ। ਥੋੜ੍ਹਾ ਜਿਹਾ ਅਚਾਰ ਵੀ ਪਿਆ ਸੀ ਅੰਬ ਦਾ। ਉਹਨੂੰ ਪਤਾ ਸੀ ਕਿ ਮੈਂ ਮਾਂਹ ਦੀ ਦਾਲ ਬੜੇ ਸਵਾਦ ਨਾਲ ਖਾਂਦਾ। ਉਚੇਚ ਕੀਤਾ ਸੀ ਉਸਨੇ। ਸਵੇਰ ਦਾ ਮੈਂ ਘੁੱਟਿਆ ਘੁੱਟਿਆ ਸਾਂ, ਮੈਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਅਚਾਰ ਉਹ ਸ਼ਾਇਦ ਉਹਨਾਂ ਵੱਲੋਂ ਲੈ ਆਈ ਸੀ ਜਿਨ੍ਹਾਂ ਦੇ ਘਰ ਕੰਮ ਕਰਨ ਜਾਂਦੀ ਸੀ। ਕਦੀ-ਕਦੀ ਕੋਈ ਦਾਲ ਸਬਜ਼ੀ ਵੀ ਲੈ ਆਉਂਦੀ ਸੀ ਉੱਥੋਂ। ਫੁੰਮਣਾ, ਤੂੰ ਕਿਉਂ ਠੰਡ ਵਿੱਚ ਫਿਰੀ ਜਾਂਦਾ ਹੈ? ਬੈਠ ਰਜਾਈ ਵਿੱਚ। ਇਹਨੂੰ ਕਿੰਨੀ ਵਾਰੀ ਕਹਿ ਚੁੱਕੀ ਹਾਂ ਸੌਣ ਲਈ, ਪਰ ਇਹ ਸੌਂਦਾ ਹੀ ਨਹੀਂ ਅੱਜ। ਕਿਉਂ ਓਏ, ਸੌਂਦਾ ਕਿਉਂ ਨਹੀਂ ਤੂੰ? ਮੈਂ ਅੱਜ ਤੇਰੇ ਕੋਲੋਂ ਬਾਤ ਸੁਣਨੀ ਹੈ। ਓਏ, ਇਹ ਬਾਤਾਂ ਦਾ ਵੇਲਾ ਹੈ, ਗਿਆਰਾਂ ਵੱਜਣ ਲੱਗੇ ਐ।
ਮੈਂ ਉਹ ਬਾਤ ਸੁਣਨੀ ਹੈ, ਇੱਕ ਸੀ ਰਾਜੇ ਦਾ ਬੇਟਾ। ਉਹ ਤਾਂ ਪੁਰਾਣੀ ਬਾਤ ਹੈ, ਹੁਣ ਨਹੀਂ ਹੁੰਦੇ ਰਾਜੇ ਦੇ ਬੇਟੇ। ਕਿਉਂ ਨਹੀਂ ਹੁੰਦੇ ਬਾਪੂ? ਮੈਨੂੰ ਕੀ ਪਤਾ ਕਿਉਂ ਨਹੀਂ ਹੁੰਦੇ, ਬਸ ਨਹੀਂ ਹੁੰਦੇ। ਹੁੰਦੇ ਆ, ਤੂੰ ਝੂਠ ਆ ਨਾ। ਬੀਬੀ ਮੈਨੂੰ ਕਹਿੰਦੀ ਐ ਰਾਜਾ ਬੇਟਾ। ਓਏ ਇਹ ਜਾਂਦੀ ਐ ਵੱਡੇ ਘਰਾਂ ਦੇ ਕੰਮ ਕਰਨ, ਉੱਥੋਂ ਸਿੱਖ ਆਉਂਦੀ ਐ ਨਵੀਆਂ ਗੱਲਾਂ। ਤਾਰੋ ਮੇਰੇ ਵੱਲ ਤੱਕੀ। ਉਹਦੀਆਂ ਅੱਖਾਂ ਲਿਸ਼ਕੀਆਂ ਇੱਕ ਪਲ ਲਈ ਤੇ ਫਿਰ ਪਹਿਲੇ ਵਾਂਗ ਹੋ ਗਈਆਂ। ਮੈਂ ਰੋਟੀ ਖਾਂਦਿਆਂ ਖਾਂਦਿਆਂ ਜੇਬ ਵਿੱਚ ਹੱਥ ਪਾਇਆ ਤੇ ਸਾਰੇ ਪੈਸੇ ਉਸ ਨੂੰ ਫੜਾ ਦਿੱਤੇ। ਉਹ ਨੋਟ ਗਿਣਨ ਲੱਗ ਪਈ ਤੇ ਫੁੰਮਣ ਭਾਨ ਨੂੰ ਵੱਖਰਿਆਂ ਕਰਨ ਲੱਗ ਪਿਆ। ਪੰਜੀਆਂ ਇੱਕ ਪਾਸੇ, ਦਸੀਆਂ ਇੱਕ ਪਾਸੇ। ਨੋਟ ਗਿਣਦੀ ਹੋਈ ਤਾਰੋ ਮੁਸਕਰਾਈ। ਦੁੱਧ ਵਰਗੀ ਚਿੱਟੀ ਸੀ ਉਸ ਦੀ ਮੁਸਕਣੀ। ਮੈਂ ਦੂਸਰੀ ਰੋਟੀ ਭੰਨ ਲਈ। ਚੰਗੀਆਂ ਭਾਰੀਆਂ ਰੋਟੀਆਂ ਪਕਾਉਂਦੀ ਸੀ ਤਾਰੋ। ਚਾਰ ਖਾ ਕੇ ਬੰਦਾ ਰੱਜ ਜਾਂਦਾ ਸੀ। ਦਾਲ ਦੇ ਨਾਲ ਅਚਾਰ ਹੋਵੇ ਤਾਂ ਸਵਾਦ ਆ ਜਾਂਦਾ ਹੈ। ਹੁਣ ਤਾਂ ਬੜੇ ਚਿਰ ਤੋਂ ਗੰਢਾ ਨਹੀਂ ਕਦੇ ਖਾਧਾ। ਮਹਿੰਗਾ ਹੀ ਬੜਾ ਹੋ ਗਿਆ, ਹੱਥ ਹੀ ਨਹੀਂ ਲੱਗਦਾ ਉਸ ਨੂੰ। ਪਹਿਲਾਂ ਮੋਟਾ ਸਾਰਾ ਗੰਢਾ ਤੋੜ ਲਈਦਾ ਸੀ ਮੁੱਕੀ ਮਾਰ ਕੇ ਰੋਟੀ ਖਾਣ ਲੱਗਿਆ। ਹੁਣ ਤਾਂ ਐਵੇਂ ਸੁਪਨਾ ਹੀ ਬਣ ਗਿਆ ਇਹ ਸਭ ਕੁਝ। ਕਿੰਨੇ ਵੀ ਪੈਸੇ ਕਮਾਈਦੇ ਆ, ਜੇ ਕਿਤੇ ਪਹਿਲਾ ਵਕਤ ਹੁੰਦਾ ਤਾਂ ਵਾਰੇ ਨਿਆਰੇ ਨਾ ਹੋ ਜਾਂਦੇ। ਅੱਜ ਤਾਂ ਵਾਹਵਾ ਹੈ, ਹਾਲੀ ਹੋਰ ਹੋਣੇ ਸੀ ਜੇ ਇੱਕ ਜਣਾ ਪੈਸੇ ਨਾ ਮਾਰ ਲੈਂਦਾ। ਤੂੰ ਕਿਉਂ ਛੱਡੇ ਪੈਸੇ? ਬਸ ਗੱਲ ਹੀ ਐਸੀ ਵੈਸੀ ਹੋ ਗਈ। ਮੈਂ ਅੱਗੇ ਹੀ ਸਮਝ ਗਈ ਸੀ, ਜਦੋਂ ਥੜਾ ਚੜਨ ਲੱਗਿਆ ਤੇਰਾ ਪੈਰ ਖਿਸਕ ਗਿਆ ਸੀ। ਲੈ ਸਮਝ ਗਈ ਸੀ ਇਹ, ਤੇ ਹੋਰ ਕੀ, ਇੰਨੀ ਦੇਰ ਵੀ ਤਦੇ ਹੀ ਲੱਗੀ ਐ। ਅੱਜ ਸਾਰੀ ਮੌਜਾਂ ਕਰਦੇ ਆ ਪਏ, ਆਪਾਂ ਵੀ ਥੋੜੀ ਜਿਹੀ ਕਰ ਲਈ। ਅੱਜ ਕਾਹਦੀਆਂ ਮੌਜਾਂ ਬਾਪੂ? ਓਏ ਗਿਣੀ ਜਾ ਤੂੰ ਚੁੱਪ ਕਰਕੇ ਪੈਸੇ, ਮੌਜਾਂ ਨੇ ਅੱਜ ਨਵੇਂ ਸਾਲ ਦੀਆਂ। ਨਵਾਂ ਸਾਲ ਕੀ ਹੁੰਦਾ ਬਾਪੂ? ਨਵਾਂ ਸਾਲ ਨਵਾਂ ਸਾਲ ਹੀ ਹੁੰਦਾ ਹੈ। ਕੀ ਕਰੀਦਾ ਉਦੋਂ? ਮੌਜਾਂ ਕਰੀਦੀਆਂ, ਖਾਈ ਪੀਦਾ ਹੈ, ਨੱਚੀ ਕੁੱਦੀਦਾ ਉਦੋਂ। ਉਹ ਪੁੱਤਰਾ ਮੁਰਗਾ ਮੱਛੀ ਖਾਈਦੀ ਹੈ ਰੱਜ ਕੇ, ਹਾਰ ਖਰੀਦੀਦਾ ਹੀਰਿਆਂ ਦਾ। ਆਪਾਂ ਕਿਉਂ ਨਹੀਂ ਕਰਦੇ ਇਦਾਂ? ਓਏ ਸਾਡੀ ਗੱਲ ਹੋਰ ਹੈ। ਹੋਰ ਕਿਉਂ ਹੈ ਬਾਪੂ? ਸੌਂ ਜਾ ਪੁੱਤਰ, ਰਾਤ ਬੜੀ ਹੋ ਗਈ ਹੈ। ਮੈਂ ਤੇਰਾ ਰਾਜਾ ਬੇਟਾ ਨਾ? ਹਾਂ ਹਾਂ, ਤੂੰ ਮੇਰਾ ਰਾਜਾ ਬੇਟਾ ਹੈ। ਸੌਂ ਜਾ ਹੁਣ ਚੁੱਪ ਕਰਕੇ। ਉਸਨੇ ਅੱਖਾਂ ਬੰਦ ਕਰ ਲਈਆਂ। ਕਿੰਨਾ ਭੋਲਾ ਲੱਗ ਰਿਹਾ ਸੀ ਉਹਦਾ ਮੂੰਹ। ਫੁੰਮਣ ਨੂੰ ਨਾ ਕਿਤੇ ਚਲਾਣੀ ਪੈ ਜਾਏ ਰਿਕਸ਼ਾ, ਮੈਂ ਸੋਚਿਆ। ਨਹੀਂ ਨਹੀਂ, ਇਹ ਗੱਲ ਨਹੀਂ ਹੋਵੇਗੀ। ਇਹ ਨਹੀਂ ਮੇਰੇ ਵਾਂਗ ਠੋਕਰਾਂ ਖਾਏਗਾ ਥਾਂ ਥਾਂ ਤੇ। ਇਹ ਪੜ੍ਹ ਲਿਖ ਕੇ ਚੰਗੇ ਕੰਮ ਉੱਤੇ ਲੱਗੇਗਾ, ਮੌਜਾਂ ਕਰਿਆ ਕਰੇਗਾ ਇਹ। ਜਦੋਂ ਨਵਾਂ ਸਾਲ ਚੜ੍ਹਿਆ ਕਰੇਗਾ ਤਾਂ ਇਹ ਬੜੀਆਂ ਖੁਸ਼ੀਆਂ ਮਨਾਇਆ ਕਰੇਗਾ, ਹੱਸਿਆ ਖੇਡਿਆ ਕਰੇਗਾ, ਨੱਚਿਆ ਕੁੱਦਿਆ ਕਰੇਗਾ। ਕਿਸੇ ਚੀਜ਼ ਦੀ ਫਿਕਰ ਨਹੀਂ ਹੋਏਗੀ ਇਸ ਨੂੰ, ਕੋਈ ਝੋਰਾ ਨਹੀਂ ਹੋਏਗਾ ਇਹਨੂੰ। ਕਾਰਾਂ ਵਿੱਚ ਜਾਇਆ ਕਰੇਗਾ ਇੱਧਰ ਉੱਧਰ। ਜਦੋਂ ਕਦੀ ਕਾਰ ਗਈ ਹੋਵੇਗੀ ਠੀਕ ਹੋਣ ਤਾਂ ਭਾਵੇਂ ਕਿਸੇ ਦੇ ਰਿਕਸ਼ੇ ਵਿੱਚ ਬੈਠੇ, ਮੇਰੇ ਵਰਗਾ ਕੋਈ ਰਿਕਸ਼ੇ ਵਾਲਾ ਲੈ ਜਾਏਗਾ ਇਹਨੂੰ ਜਿੱਥੇ ਇਹਨੇ ਜਾਣਾ ਹੋਊ। ਪਰ ਬੰਤਿਆ, ਉਹ ਰਿਕਸ਼ੇ ਵਾਲਾ ਕੌਣ ਹੋਏਗਾ ਭਲਾ? ਮੈਂ ਹੀ ਹੋਵਾਂਗਾ ਨਾ? ਨਹੀਂ, ਮੈਂ ਨਹੀਂ, ਕੋਈ ਹੋਰ। ਪਰ ਹੋਰ ਕੌਣ? ਹੋਰ ਕੋਈ ਕਿਉਂ ਹੋਏਗਾ ਰਿਕਸ਼ੇ ਵਾਲਾ? ਸਭ ਕਾਰਾਂ ਵਿੱਚ ਹੀ ਨਾ ਜਾਇਆ ਕਰਨਗੇ, ਇਹ ਕਿਸ ਤਰ੍ਹਾਂ ਹੋਏਗਾ?
ਇਹ ਤਾਂ ਸ਼ੇਖ ਚਿੱਲੀਆਂ ਵਾਲੀਆਂ ਗੱਲਾਂ ਐ। ਇੰਜ ਵੀ ਕਦੇ ਹੋ ਸਕਦਾ ਹੈ ਕਿ ਸਾਰੇ ਕਾਰਾਂ ਵਿੱਚ ਹੀ ਜਾਣ? ਕੀ ਸੋਚ ਰਿਹਾ? ਮੈਂ ਸੋਚ ਰਿਹਾ ਭਈ ਇਹ ਨਹੀਂ ਹੋ ਸਕਦਾ ਕਿ ਸਾਰੇ ਲੋਕ ਕਾਰਾਂ ਵਿੱਚ ਹੀ ਜਾਇਆ ਕਰਨ। ਫਿਰ ਤੇਰੇ ਰਿਕਸ਼ੇ ਵਿੱਚ ਕੌਣ ਬੈਠੂ? ਨਹੀਂ, ਇਹ ਗੱਲ ਨਹੀਂ। ਅੱਜ ਤੋਂ ਕਈ ਵਰਿਆਂ ਪਿੱਛੋਂ ਕੀ ਇਹ ਨਹੀਂ ਹੋ ਸਕਦਾ ਕਿ ਸਭ ਲੋਕ ਕਾਰਾਂ ਵਿੱਚ ਹੀ ਜਾਇਆ ਕਰਨ, ਰਿਕਸ਼ਾ ਹੋਵੇ ਹੀ ਨਾ? ਇੰਨੀਆਂ ਕਾਰਾਂ ਕਿੱਥੋਂ ਆ ਜਾਣਗੀਆਂ? ਮੈਂ ਇੱਕ ਗੱਲ ਕਰਦਾ, ਸਿਰ ਪੈਰ ਵੀ ਤਾਂ ਹੋਵੇ ਗੱਲ ਦਾ। ਬਹੁਤ ਹੀ ਪੀ ਗਿਆ ਅੱਜ। ਨਹੀਂ ਤਾਰੋ, ਮੈਂ ਸੋਚ ਰਿਹਾ ਭਈ ਇਹ ਨਹੀਂ ਹੋ ਸਕਦਾ ਕਿ ਰਿਕਸ਼ਾ ਨਾ ਹੋਵੇ ਦੁਨੀਆ ਉੱਤੇ ਤੇ ਫਿਰ ਅਸੀਂ ਖਾਵਾਂਗੇ ਕਿੱਥੋਂ? ਤੂੰ ਆਪਣੀਆਂ ਹੀ ਮਾਰੀ ਜਾਨੀ, ਮੇਰੀ ਗੱਲ ਤਾਂ ਸਮਝਦੀ ਨਹੀਂ। ਕੀ ਸਮਝਾਂ ਤੇਰੀ ਗੱਲ? ਲੋਕਾਂ ਕੋਲ ਕਾਰਾਂ ਤਾਂ ਭਾਵੇਂ ਨਾ ਹੋਣ ਇੰਨੀਆਂ, ਪਰ ਇਹ ਰਿਕਸ਼ਾ ਤਾਂ ਮੁੱਕ ਜਾਏ ਇੱਕ ਵਾਰੀ। ਕੱਲਾ ਬੰਦਾ ਜਦੋਂ ਦੋ ਜਣਿਆਂ ਨੂੰ ਖਿੱਚਦਾ ਹੈ ਤਾਂ ਜਾਨ ਬਾਹਰ ਆਉਣ ਨੂੰ ਕਰਦੀ ਹੈ, ਤੇ ਫਿਰ ਲੋਕ ਵੀ ਕੀ ਕਰਨ, ਜਾਣ ਆਉਣ ਨਾ ਕਿਸੇ ਪਾਸੇ। ਜਾਣ ਆਉਣ ਜੀ ਸਦਕੇ, ਪਰ ਇਹ ਤਾਂ ਨਹੀਂ ਨਾ ਕਿ ਇੱਕ ਜਣਾ ਜੋਇਆ ਪਿਆ ਹੋਵੇ ਬੁਲਦ ਵਾਂਗ ਤੇ ਦੋ ਜਣੇ ਬੈਠੇ ਹੋਣ ਉਹਦੀ ਪਿੱਠ ਉੱਤੇ। ਪਿੱਠ ਉੱਤੇ? ਹੀ ਹੀ। ਤੂੰ ਹੱਸਦੀ ਕਿਉਂ ਹੈ ਤਾਰੋ? ਹੀ ਹੀ ਹੀ। ਐਵੇਂ ਹੱਸੀ ਜਾ ਰਹੀ ਸੀ ਉਹ। ਮੈਨੂੰ ਬਹੁਤ ਭੈੜਾ ਲੱਗਾ ਉਸ ਦਾ ਇਹ ਹੱਸਣਾ। ਇਹ ਵੀ ਕੋਈ ਗੱਲ ਸੀ ਹੱਸਣ ਵਾਲੀ? ਗੱਲ ਤਾਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੀ, ਬਸ ਹੱਸੀ ਜਾਂਦੀ ਹੈ। ਚੱਲ ਹੱਸ ਲੈਣ ਦੇ, ਹੱਸੀ ਜਾਏ, ਸਾਡਾ ਕੀ ਲੈਂਦੀ ਹੈ। ਹੁਣ ਤਾਂ ਇਸ ਨੂੰ ਹੱਸਿਆਂ ਵੀ ਕਿੰਨਾ ਕਿੰਨਾ ਚਿਰ ਹੋ ਜਾਂਦਾ ਹੈ। ਉਹ ਵੀ ਦਿਨ ਸਨ ਜਦੋਂ ਗੱਲ-ਗੱਲ ਉੱਤੇ ਹੱਸ ਪੈਂਦੀ ਸੀ ਤੇ ਲੱਗਦੀ ਵੀ ਬਹੁਤ ਸੀ ਚੰਗੀ ਹੱਸਦੀ ਹੋਈ, ਤੇ ਲੱਗਦੀ ਵੀ ਸੀ ਬਹੁਤ ਚੰਗੀ ਹੱਸਦੀ ਹੋਈ। ਹੁਣ ਤਾਂ ਬਸ ਹੱਸਣਾ ਹੀ ਭੁੱਲ ਗਈ ਹੈ ਜਿਵੇਂ। ਉਂਝ ਹੱਸਦੀ ਹੋਈ ਉਹ ਮਾੜੀ ਵੀ ਤਾਂ ਨਹੀਂ ਲੱਗਦੀ। ਕਿਵੇਂ ਖਿੜ ਗਿਆ ਮੱਥਾ, ਜਿਵੇਂ ਕੁਮਲਾਏ ਹੋਏ ਫੁੱਲ ਉੱਤੇ ਕਿਸੇ ਨੇ ਪਾਣੀ ਛਿੜਕ ਦਿੱਤਾ ਹੋਵੇ। ਵੇਖਦੀ ਕਿਵੇਂ ਮੇਰੇ ਵੱਲ ਹੱਸਦੀ ਹੋਈ, ਝੱਲੀ ਨਾ ਹੋਵੇ ਤੇ। ਇੰਝ ਹੀ ਹੱਸਦੀ ਰਿਹਾ ਕਰਨਾ, ਕੀ ਹੁੰਦਾ ਹੈ ਤੈਨੂੰ ਹੱਸਦੀ ਨੂੰ? ਵੇਖ, ਬਹੁਤਾ ਨਾ ਹੱਸ, ਰੋਣਾ ਪਊਗਾ ਹੀ ਪਿੱਛੋਂ। ਕਹਿੰਦੇ ਹੁੰਦੇ ਆ ਨਾ ਸਿਆਣੇ, ਸਾਡੇ ਸਿਆਣੇ ਵੀ ਕਿੰਨੀਆਂ ਸਿਆਣੀਆਂ ਗੱਲਾਂ ਕਹਿ ਗਏ ਵੀ ਹੱਸੋ ਨਾ ਬਹੁਤਾ, ਪਿੱਛੋਂ ਰੋਣਾ ਨਾ ਪੈ ਜਾਏ ਕਿਤੇ। ਮੈਂ ਆਹਨਾ ਹੱਸਣ ਤਾਂ ਦਿਓ ਪਹਿਲਾਂ, ਰੋਣ ਦੀ ਵੀ ਵੇਖੀ ਜਾਊ ਪਿੱਛੋਂ। ਲੱਤਾਂ ਤਾਂ ਦੱਬ ਜਰਾ ਆ ਕੇ। ਥੱਕ ਗਿਆ? ਥੱਕਣਾ ਕੀ ਐ, ਉਂਝ ਹੀ ਘੁੱਟ ਦੇ ਜਰਾ। ਉਹ ਮੇਰੀਆਂ ਲੱਤਾਂ ਦੱਬਣ ਲੱਗ ਪਈ। ਉਸ ਵੇਲੇ ਦੀਵੇ ਦੀ ਲੋ ਵਿੱਚ ਕੰਧ ਉੱਤੇ ਪੈਂਦਾ ਉਸ ਦਾ ਪਰਛਾਵਾਂ ਮੈਨੂੰ ਚੰਗਾ ਲੱਗ ਰਿਹਾ ਸੀ। ਕਦੀ ਮੈਂ ਉਸ ਵੱਲ ਵੇਖ ਲੈਂਦਾ, ਕਦੀ ਪਰਛਾਵੇਂ ਵੱਲ ਵੇਖਣ ਲੱਗਦਾ। ਬਸ ਕਰ ਤਾਰੋ, ਲੈ ਇੰਨਾ ਹੀ, ਤੂੰ ਥੱਕ ਜਾਏਂਗੀ। ਇਹਦੇ ਵਿੱਚ ਕਿਹੜੀ ਗੱਲ ਹੈ ਥੱਕਣ ਵਾਲੀ? ਉਂਝ ਤੇਰੇ ਹੱਥਾਂ ਵਿੱਚ ਜ਼ੋਰ ਬੜਾ ਹੈ। ਹੋਰ ਤੇਰੇ ਵਾਕਾਂ ਤਾਂ ਨਹੀਂ, ਕਿਵੇਂ ਸੁੱਕੀਆਂ ਹੋਈਆਂ ਨੇ ਲੱਤਾਂ ਤੇਰੀਆਂ। ਇਹ ਭਾਵੇਂ ਸੁੱਕੀਆਂ ਹੋਈਆਂ ਲੱਗਦੀਆਂ ਪਰ ਕੰਮ ਬੜਾ ਦਿੰਦੀਆਂ ਨੇ। ਉਹ ਤਾਂ ਠੀਕ ਹੈ, ਪਰ ਕੁਝ ਖੁਰਾਕ ਵੀ ਤਾਂ ਖਾਇਆ ਕਰ। ਸਭ ਕੁਝ ਤੇਰੇ ਸਿਰ ਉੱਤੇ ਹੈ, ਖਾਈ ਲਈਦੀ ਹੈ ਖੁਰਾਕ। ਇਹਨਾਂ ਪੈਸਿਆਂ ਚੋਂ ਪਾ ਡੇਢ ਪਾ ਦੇਸੀ ਘਿਓ ਤਾਂ ਲਿਆ ਕੱਲ। ਮੱਤ ਤਾਂ ਨਹੀਂ ਮਾਰੀ ਗਈ ਤੇਰੀ? ਪਤਾ ਹੀ ਕੀ ਭਾਅ ਏ ਦੇਸੀ ਘਿਓ? ਤੂੰ ਲਵਾ ਲੈ ਟੀਕੇ ਜਿਹੜੇ ਡਾਕਟਰਨੀ ਆਂਹਦੀ ਐ, ਵਿਗੜੀ ਨਾ ਜਾਏ ਤੇਰੀ ਤਕਲੀਫ। ਕੀ ਹੋਇਆ ਮੈਨੂੰ? ਵੇਖੀ ਜਾਊ ਟੀਕਿਆਂ ਦਾ ਵੀ, ਪਹਿਲਾਂ ਹੋਰ ਕੰਮ ਤਾਂ ਨਿਬੜ ਲੈਣ। ਨਾਲੇ ਤੂੰ ਮਾਸਟਰਾਂ ਦਾ ਕੰਮ ਛੱਡ ਦੇ। ਕੰਮ ਕਿਵੇਂ ਛੱਡ ਦਿਆਂ? ਬੱਚਿਆਂ ਨੂੰ ਭੁੱਖਿਆਂ ਮਰਨ ਦੀ ਸਲਾਹ ਹੈ ਤੇਰੀ? ਨਹੀਂ ਮਰਦੇ ਭੁੱਖੇ। ਜਦੋਂ ਆ ਜਾਂਦਾ ਹੁੰਦਾ ਹੈ ਨਾ ਖੱਤ ਲਮਕਾਂਦਾ ਕਿ ਜੋ ਕਮਾਇਆ ਸੀ ਲੱਗ ਗਿਆ ਉੱਪਰ, ਟੁੱਟ ਗਿਆ ਸੀ ਚੱਕਾ ਰਿਕਸ਼ੇ ਦਾ।
ਮੈਨੂੰ ਨਹੀਂ ਚੰਗਾ ਲੱਗਦਾ ਤੇਰਾ ਕਿਸੇ ਦੇ ਘਰ ਜਾਣਾ, ਭਾਂਡੇ ਮਾਂਜਣਾ। ਕੀ ਹੋਇਆ ਫੇਰ, ਮੇਰੇ ਹੱਥ ਤਾਂ ਨਹੀਂ ਘਸ ਚੱਲੇ? ਮਾਸਟਰਨੀ ਵੀ ਪੜ੍ਹਾ ਲੈਂਦੀ ਹੈ ਟਿਊਸ਼ਨ, ਸਭੇ ਹੀ ਕੰਮ ਕਰਦੇ ਪਏ ਆ ਇਸ ਜ਼ਮਾਨੇ ਵਿੱਚ। ਚੰਗਾ ਫਿਰ ਉਹਨੂੰ ਕਹੋ ਸਾਡੇ ਫੁੰਮਨ ਨੂੰ ਵੀ ਪੜ੍ਹਾ ਦਿਆ ਕਰੇ ਟਿਊਸ਼ਨ। ਪੰਜੀ ਰੁਪਏ ਲੈਂਦੀ ਆ ਉਹ, ਐਵੇਂ ਬੈਠਾ ਗੱਲਾਂ ਬਣਾਉਣ ਲੱਗਾ ਹੋਇਆ। ਦੇ ਦਊਂ ਮੈਂ ਪੰਜੀ ਰੁਪਏ, ਲਾਇਕ ਬਣਾਉਣਾ ਹੈ ਮੈਂ ਆਪਣੇ ਪੁੱਤਰ ਨੂੰ। ਰੋਜ਼ ਦਾ ਇੱਕ ਰੁਪਇਆ ਦੇ ਆਇਆ ਕਰੂੰ ਸ਼ਾਮ ਨੂੰ। ਹੋਰ ਦੱਸ। ਸੌਂ ਹੁਣ ਚੁੱਪ ਕਰਕੇ, ਐਵੇਂ ਬੋਲੀ ਜਾਂਦਾ ਆ ਵਾ ਤਵਾ। ਉਹ ਉੱਠੀ, ਦੀਵਾ ਬੁਝਾਇਆ ਤੇ ਜਾ ਪਈ ਦੋਵਾਂ ਕੁੜੀਆਂ ਦੇ ਵਿਚਕਾਰ। ਫਿਰ ਮੈਂ ਸੋਚਿਆ ਵੀ ਟੀਕੇ ਵੀ ਲਗਵਾਉਣੇ ਬਹੁਤ ਜ਼ਰੂਰੀ ਹੈ। ਪਿਛਲੀ ਵਾਰੀ ਜਦੋਂ ਤਾਰੋ ਗਈ ਸੀ ਹਸਪਤਾਲ ਤਾਂ ਡਾਕਟਰਨੀ ਨੇ ਤਾਂ ਡਰਾ ਹੀ ਦਿੱਤਾ ਸੀ। ਕਹਿੰਦੀ ਸੀ ਤੈਨੂੰ ਜਾਨ ਨਹੀਂ ਚਾਹੀਦੀ ਆਪਣੀ। ਮੈਂ ਇਹਨੂੰ ਇੱਕ ਵਾਰੀ ਪੈਸੇ ਦਿੱਤੇ ਆ ਟੀਕਿਆਂ ਲਈ, ਪਰ ਕਦੀ ਕੁਝ ਲੈ ਆਉਂਦੀ ਹੈ, ਕਦੀ ਕੁਝ। ਕਹਿੰਦੇ ਐ ਇਹਨਾਂ ਚੀਜ਼ਾਂ ਦੇ ਬਗੈਰ ਸਰਦਾ ਨਹੀਂ। ਮੈਂ ਪੁੱਛਦਾ ਟੀਕਿਆਂ ਬਗੈਰ ਸਰ ਜਾਊ? ਨਹੀਂ। ਹੋਰ ਮੈਂ ਨਹੀਂ ਹੁਣ ਸੁਣਨੀ ਇਹਦੀ। ਸਵੇਰੇ ਉੱਠਦਿਆਂ ਹੀ ਜਾਊਂ ਟੀਕਿਆਂ ਵਾਲੇ ਵੱਲ। ਨਹੀਂ, ਸਵੇਰੇ ਨਹੀਂ, ਰੋਟੀ ਖਾਣ ਜਦੋਂ ਆਊਂਗਾ ਨਾ ਦੂਜੇ ਪਹਿਰ ਨਾਲ ਲੈਂਦਾ ਆਊਂਗਾ ਟੀਕਾ। ਸੌਂ ਗਈ ਤਾਰੋ? ਨਹੀਂ, ਜਾਗਦੀ ਆ। ਇਸ ਤਰ੍ਹਾਂ ਹੀ ਰਹੂ ਸਾਡਾ ਹਾਲ। ਆਪਣੀ ਵਾਹ ਤਾਂ ਲਾਈ ਜਾਂਦਾ ਪੂਰੀ। ਚੰਗਾ, ਲਾਂਦਾ ਰਹੋ ਆਪਣੀ ਵਾਹ। ਇੰਨੀ ਗੱਲ ਕਹਿ ਕੇ ਉਹਨੇ ਦੂਜੇ ਪਾਸੇ ਪਾਸਾ ਮੋੜ ਲਿਆ। ਬਾਜ਼ੇ ਵੇਲੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪੈਂਦੀ ਏ। ਕੋਈ ਸਿਰ ਪੈਰ ਨਹੀਂ ਹੁੰਦਾ ਇਹਦੀਆਂ ਗੱਲਾਂ ਦਾ। ਪਤਾ ਨਹੀਂ ਕੀ ਹੁੰਦਾ ਜਾਂਦਾ ਇਹਨੂੰ। ਪਹਿਲਾਂ ਤਾਂ ਨਹੀਂ ਸੀ ਕਰਦੀ ਹੁੰਦੀ ਇਸ ਤਰ੍ਹਾਂ ਦੀਆਂ ਗੱਲਾਂ, ਚੰਗੀ ਭਲੀ ਹੁੰਦੀ ਸੀ ਪਹਿਲਾਂ। ਹੁਣ ਵੇਖ ਨਾ ਕਿੱਦਾਂ ਦਾ ਮੂੰਹ ਕੱਢਿਆ, ਹਲਦੀ ਵਰਗਾ ਰੰਗ ਹੋਇਆ ਪਿਆ ਇਹਦਾ। ਬੱਚੇ ਵੀ ਨਹੀਂ ਸੰਭਾਲੇ ਜਾਂਦੇ ਹੁਣ ਤਾਂ। ਛੋਟੀ ਕੁੜੀ ਦੇ ਤਾਂ ਜੁਲਾਬ ਹੀ ਬੰਦ ਹੋਣ ਵਿੱਚ ਨਹੀਂ ਆਉਂਦੇ। ਇਹ ਕੰਮ ਕਰਨ ਚਲੀ ਜਾਂਦੀ ਹੈ, ਮਗਰੋਂ ਪਤਾ ਨਹੀਂ ਕੀ ਸਵਾਹ ਖੇਹ ਖਾਂਦੀ ਰਹਿੰਦੀ ਹੈ ਉਹ ਸਾਰਾ ਦਿਨ। ਵੱਡੀ ਕੁੜੀ ਦੀਆਂ ਅੱਖਾਂ ਹੀ ਠੀਕ ਹੋਣ ਵਿੱਚ ਨਹੀਂ ਆਉਂਦੀਆਂ। ਇਹਦਾ ਆਪਣਾ ਜੀ ਠੀਕ ਹੋਇਆ ਹੋਵੇ ਤਾਂ ਬੱਚਿਆਂ ਨੂੰ ਸੰਭਾਲੇ। ਮੈਂ ਕਹਿੰਨਾ ਕੰਮ ਛੱਡ ਦੇ ਮਾਸਟਰਾਂ ਦਾ, ਉਹ ਵੀ ਨਹੀਂ ਮੰਨਦੀ। ਬਸ ਇਹੋ ਗੱਲ ਮਾੜੀ ਏ ਇਹਦੇ ਵਿੱਚ, ਜਿਹੜਾ ਆਖੇ ਨਹੀਂ ਲੱਗਦੀ, ਲੜਨ ਨੂੰ ਪੈਂਦੀ ਹੈ ਅੱਗੋਂ। ਨਹੀਂ ਤਾਰੋ, ਸੌਂ ਗਈ ਆ ਤਾਰੋ? ਆਹੋ, ਸੌਂ ਜਾ ਤੂੰ ਵੀ, ਮੁੰਡੇ ਤੋਂ ਕੱਪੜਾ ਨਾ ਲਾਹ ਦੇਵੀਂ ਰਾਤੀ। ਗੱਲ ਤਾਂ ਸੁਣ ਮੇਰੀ, ਸਾਰੇ ਲੋਕ ਖੁਸ਼ੀਆਂ ਮਨਾ ਰਹੇ ਐ, ਕੋਈ ਗੱਲ ਕਰ, ਨਵਾਂ ਸਾਲ ਚੜ੍ਹਿਆ ਅੱਜ। ਚੜ੍ਹਿਆ ਹੋਊ। ਹਾਂ, ਕੀ ਗੱਲ ਹੋਈ ਭਲਾ? ਆਪਾਂ ਕੀ ਲੈਣਾ ਨਵੇਂ ਸਾਲ ਤੋਂ? ਕਿਉਂ, ਆਪਾਂ ਨਹੀਂ ਕੁਝ ਲੈ ਸਕਦੇ? ਆਪਾਂ ਕਿਹਦੇ ਕੋਲੋਂ ਘੱਟ ਆ? ਕੀ ਨਹੀਂ ਸਾਡੇ ਕੋਲ? ਹੱਥ ਨਹੀਂ ਕਿ ਪੈਰ ਨਹੀਂ? ਆਪਣਾ ਵੀ ਓਨਾ ਹੀ ਹੈ ਨਵਾਂ ਸਾਲ ਜਿੰਨਾ ਕਿਸੇ ਹੋਰ ਦਾ। ਬਸ ਵੀ ਕਰ ਹੁਣ ਲਸ਼ਕਰ, ਸੌਣ ਦੇ। ਕਹੋ ਫੇਰ ਨਵਾਂ ਸਾਲ ਮੁਬਾਰਕ। ਸੁਣਦੀ ਕਿਉਂ ਨਹੀਂ? ਚੁੱਪ ਕਿਉਂ ਹੋ ਗਈ ਐ? ਬੋਲ ਤਾਂ ਸਹੀ। ਸੌਂ ਗਈ ਜਾਪਦੀ ਏ। ਹਾਂ, ਸੌਂ ਗਈ ਏ। ਚੱਲ ਸੌਂ ਜਾਣ ਦੇ, ਤੂੰ ਵੀ ਹੁਣ ਸੌਂ ਜਾ ਬੰਤਿਆ। ਸਵੇਰੇ ਛੇ ਦੀ ਗੱਡੀ ਵੇਖਣੀ ਏ ਕਾਲਕਾ ਮੇਲ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਨਾਵਲ ਇੱਕ ਹੋਰ ਨਵਾਂ ਸਾਲ। ਉਮੀਦ ਹੈ ਨਾਵਲ ਤੁਹਾਨੂੰ ਪਸੰਦ ਆ ਰਿਹਾ ਹੋਵੇਗਾ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।